ਮਿਤੀ 26 10 25 ਨੂੰ ਕਰੀਬ 2 ਵਜੇ ਰਾਤੀ ਇੱਕ ਵਾਰਦਾਤ ਹੋਇਆ ਸੀ ਗੁੰਮਟਾਲੇ ਏਰੀਆ ਦੇ ਵਿੱਚ ਜਿਸ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਨੇ ਇੱਕ ਬਾਈਕ ਰਾਹੀ ਇੱਕ ਆਟੋ ਨੂੰ ਰੋਕ ਕੇ ਰਸਤੇ ਦੇ ਵਿੱਚ ਉਹਨਾਂ ਤੋਂ ਕੋਕੇ ਕੁਝ ਸਮਾਨ ਖੋਕੇ ਲੈ ਗਿਆ ਸੀ ਸਾਡਾ ਟੀਮ ACP ਵੈਸਟ ਸ਼ਿਵਦਰਸ਼ਨ ਤੇ ਆਪਣਾ SHO ਕੈਂਟ ਜਤਿੰਦਰ ਜੀ ਇਹਨਾਂ ਨੇ ਬਹੁਤ ਚੰਗੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ 72 ਆਵਰਸ ਦੇ ਵਿੱਚ ਵਿੱਚ ਇਹਨਾਂ ਤਿੰਨੋਂ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਹਿਊਮਨ ਇੰਟੈਲੀਜੈਂਸ ਰਾਹੀਂ ਤੇ ਟੈਕਨੀਕਲ ਐਨਾਲਿਸਿਸ ਕਰਕੇ ਇਹ ਤਿੰਨ ਦੋਸ਼ੀ ਜਿਹੜਾ ਹੈਗਾ ਇੱਕ ਰنجਿਤ ਫੌਜੀ ਹੈ ਉਹਦੇ ਖਿਲਾਫ 7 ਮੁਕਦਮੇ ਆਲਰੇਡੀ ਦਰਜ ਹੋ ਚੁੱਕੀ ਹੈ ਵੱਖ-ਵੱਖ ਧਾਰਾ ਦੇ ਐਨਡੀਪੀਐਸ ਐਕਟ ਦੇ ਵੀ ਹੈ ਕੇਸਿਸ ਉਹਨਾਂ ਦੇ ਖਿਲਾਫ ਤੇ ਦੂਜਾ ਜੜਾ ਦੋਸ਼ੀ ਹੈ ਪਲਵਿੰਦਰ ਸਿੰਘ ਉਹਦੇ ਖਿਲਾਫ ਵੀ ਦੋ ਮੁਕਦਮੇ ਦਰਜ ਹੋਇਆ ਸੀਗਾ ਇਹ ਹੈਬਿਚੁਅਲ ਅਫੈਂਡਰਸ ਸੀ ਤੇ ਸਾਡਾ ਟੀਮ ਬਹੁਤ ਮਿਹਨਤੀ ਨਾਲ ਇਹਨਾਂ ਨੂੰ ਗ੍ਰਿਫਤਾਰੀ ਕਰ ਲਿਆ ਤਿੰਨੋਂ ਜਣੇ ਦੀ ਤੇ ਇਹਨਾਂ ਤੋਂ ਇੱਕ 골ਡ ਚੇਨ ਦੋ ਇਅਰ ਦੋ ਇਅਰਿੰਗਸ ਇੱਕ 골ਡ ਰਿੰਗ ਇੱਕ ਸਿਲਵਰ ਰਿੰਗ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਾਸਤੇ ਯੂਜ਼ ਕੀਤਾ ਗਿਆ ਉਹਨਾਂ ਨੂੰ ਵੀ ਬਰਾਮਦ ਕੀਤੀ ਗਈ ਹੈ ਸਰ ਕਿਥੋਂ ਦੇ ਰਹੇ ਹੋ ਜੀ ਇਹ ਉਹ ਕਰ ਦਿੰਗੇ ਉਹਨੂੰ ਮਕਮਲ ਜੀ ਸਰ ਉਹ ਇਹ ਕਰਦਿਆਂ ਸਮੇਂ ਉਹਨਾਂ ਦੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਤਿੰਨ ਜਣਾਂ ਦੇ ਵਿੱਚ ਇੱਕ ਜਿਹੜਾ ਹੈਗਾ ਇਹ ਫੌਜ ਤੋਂ ਰਿਟਾਇਰਡ ਸੀਗਾ ਤੇ ਦੋ ਬੰਦੇ ਐਸੇ ਹੀ ਵੇਲੇ ਤੁਰੇ ਫਿਰਦੇ ਰਹਿੰਦੇ ਤੇ ਨਸ਼ੇ ਦੀ ਆਦੀ ਹੈ ਇਹ ਸਾਰੇ ਤੇ ਸਰਾਂ ਦੀ ਕੁਆਲੀਫਿਕੇਸ਼ਨ ਪੜਾਈ ਹੋਈ ਹੈ ਉਹ ਕੋਈ ਪੜਾਈ ਦੀ ਕੁਆਲਿਫੀਕੇਸ਼ਨ ਹੈ ਨਹੀਂ ਜੀ ਇਹ ਸਾਰੇ ਸ਼ਾਇਦ 10 ਦੇ ਵੀ ਨਹੀਂ ਹੋ ਸਕਦਾ ਸਰ ਕੀ ਕੀ ਬਰਾਮਦ ਹੋਇਆ ਇਹਨਾਂ ਕੋਲ ਇੱਕ 골ਡ ਚੇਨ ਦੋ ਇਅਰ ਰਿੰਗਸ ਇੱਕ 골ਡ ਰਿੰਗ ਇੱਕ ਸਿਲਵਰ ਰਿੰਗ ਇੱਕ ਮੋਟਰਸਾਈਕਲ ਇਸ ਤੋਂ ਇਲਾਵਾ ਜਿਹੜਾ ਇੱਕ ਦਾਤਰ ਤੇ ਇੱਕ ਕਿਰਪਾਨ ਜਿਸ ਦੀ ਵਰਤੋਂ ਹੋਈ ਸੀ ਜਦੋਂ ਵਾਰਦਤ ਹੋਇਆ ਉਹਦਾ ਵੀ ਬਰਾਮਦ ਕੀਤਾ ਸੀ ਸਰ ਕਿਹੜੀ ਅਰੀ ਅਰੀ ਘਟਦੋ ਜੀ ਇਹ ਘਟਨਾ ਗੁੰਮਟਾਲੇ ਏਰੀਆ ਦੇ ਵਿੱਚ ਹੋਇਆ ਜੀ ਪਲਾਟਸ ਆਬ ਰੋਡ ਦੇ ਵਿੱਚ ਲੋਹਾਰਕਾ ਦੇ ਨੇੜੇ ਤੇ ਕਿਸ ਟਾਈਮ ਹੋਈ ਸਰ ਇਹ ਰਾਤੀ 1:40 ਦੇ ਕਰੀਬ